ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੈਪੀ ਬਸੰਤ ਪੰਚਮੀ। ਅੱਜ ਬਣਾਈ ਆਪਾਂ ਨੇ ਰੈਸਪੀ, ਪੀਲੇ ਚਾਵਲ ਬਣਾਏ ਨੇ ਅੱਜ ਆਪਾਂ ਨੇ, ਜਰਦਾ ਰਾਈਸ। ਹਾਂ ਦੇਖੋ, ਪਾਣੀ ਆਪਣਾ ਉਬਲ ਚੁੱਕਿਆ ਤੇ ਹੁਣ ਆਪਾਂ ਇਸ ਦੇ ਅੰਦਰ ਐਡ ਕਰ ਦਾਂਗੇ। ਆ ਆਪਾਂ ਨੇ ਇਲਾਇਚੀ ਲਈ ਨੇ, ਕੁਛ ਲਏ ਨੇ ਲੌਂਗ, ਇਹ ਆਪਾਂ ਪਾਣੀ ਦੇ ਅੰਦਰ ਐਡ ਕਰ ਦੇਣੀਆਂ ਨੇ। ਇਹਦੇ ਬਹੁਤ ਅੱਛਾ ਫਲੇਵਰ, ਖੁਸ਼ਬੂ ਅੱਛੀ ਆਉਂਦੀ ਹੈ। ਤੇ ਇੱਥੇ ਲਏ ਆਪਾਂ ਨੇ ਯੈਲੋ ਕਲਰ, ਫੂਡ ਕਲਰ ਹੈ ਇਹ, ਇਹ ਵੀ ਆਪਾਂ ਪਾਣੀ ਦੇ ਅੰਦਰ ਐਡ ਕਰ ਦਾਂਗੇ। ਤੇ ਨਾਲ ਹੀ ਆਪਾਂ ਨੇ ਹਾਂ ਚਾਵਲ ਧੋ ਕੇ ਰੱਖੇ ਹੋਏ ਨੇ, ਇੱਕ ਗਲਾਸ ਜਿਹੜਾ ਆਪਾਂ ਨੇ ਕੱਢਿਆ ਸੀ, ਇਹ ਵੀ ਆਪਾਂ ਇਸ ਦੇ ਅੰਦਰ ਐਡ ਕਰ ਦਿੰਨੇ ਆ। ਤੇ ਜਦੋਂ ਇਹ ਅੱਛੀ ਤਰ੍ਹਾਂ ਉਬਲ ਜਾਣਗੇ, ਆਪਾਂ ਨੇ ਇਹਨਾਂ ਨੂੰ 70% ਤੱਕ ਪਕਾਉਣਾ ਆ, ਮਤਲਬ ਕਿ ਦੋ ਕਣੀ ਤੇ ਆਪਾਂ ਨੇ ਇਹਨਾਂ ਨੂੰ ਉਤਾਰ ਲੈਣਾ, ਜ਼ਿਆਦਾ ਨਹੀਂ ਇਹਨਾਂ ਨੂੰ ਕੁੱਕ ਕਰਨਾ। ਫਿਰ ਉਸ ਤੋਂ ਬਾਅਦ ਆਪਾਂ ਇਹਦਾ ਤੜਕਾ ਲਗਾਵਾਂਗੇ। ਜਦੋਂ ਆਪਾਂ ਇਹਨੂੰ ਦਮ ਦੇਵਾਂਗੇ ਨਾ, ਤੇ ਉਹਦੇ ਅੰਦਰ ਇਹ ਕੁੱਕ ਹੋ ਜਾਣਗੇ। ਤੇ ਮਿਲਦੇ ਹਾਂ ਜੀ ਤੁਹਾਨੂੰ ਹੁਣ ਬਾਅਦ ਚ ਤਿਆਰੀ ਕਰਕੇ। ਦੇਖੋ ਕਿੰਨੇ ਵਧੀਆ ਕੁੱਕ ਹੋ ਰਹੇ ਨੇ ਤੇ ਇਲਾਇਚੀ ਦੀ ਖੁਸ਼ਬੂ ਬਹੁਤ ਵਧੀਆ ਆ ਰਹੀ ਹੈ ਇਹਨਾਂ ਦੇ ਅੰਦਰ। ਤੇ ਫਿਰ ਆਪਾਂ ਇਹਨਾਂ ਨੂੰ ਲਗਾਵਾਂਗੇ ਤੜਕਾ। ਤੜਕੇ ਦੀ ਆਪਾਂ ਨੇ ਤਿਆਰੀ ਕਰੀ ਹੋਈ ਹੈ। ਇੱਧਰ ਰੱਖੇ ਹੋਏ ਨੇ ਡਰਾਈ ਫਰੂਟ, ਚੀਨੀ ਦੀ ਆਪਾਂ ਨੇ ਅੱਧੀ ਕਟੋਰੀ ਰੱਖੀ ਹੈ, ਇੱਧਰ ਰੱਖਿਆ ਹੋਇਆ ਘਿਓ। ਤੇ ਜਦੋਂ ਆਪਣੇ ਚਾਵਲ ਤਿਆਰ ਹੋ ਗਏ, ਫਿਰ ਆਪਾਂ ਕਰਾਂਗੇ ਚਾਵਲ ਨੂੰ ਤੜਕਾ ਲਗਾਉਣ ਦੀ ਤਿਆਰੀ। ਤੇ ਅੱਜ ਦਾ ਦਿਨ ਜੀ ਸਰਦੀਆਂ ਦਾ ਐਂਡ ਹੁੰਦਾ ਆ। ਸਾਡੇ ਵਿੱਚ ਇੱਕ ਕਹਾਵਤ ਹੈ, ਆਈ ਬਸੰਤ ਪਾਲਾ ਉਡੰਤ। ਪਾਲਾ ਅੱਜ ਉਡੰਤ ਹੋ ਜਾਊਗਾ, ਪਰ ਥੋੜ੍ਹੀ ਥੋੜ੍ਹੀ ਤਾਂ ਸਰਦੀ ਫਿਰ ਵੀ ਰਹਿੰਦੀ ਹੈ। ਇਹ ਤਾਂ ਕਹਿਣ ਦੀਆਂ ਗੱਲਾਂ ਨੇ। ਸਰਦੀ ਸਵੇਰ ਦੀ ਤੇ ਸ਼ਾਮ ਦੀ ਤਾਂ ਰਹਿ ਹੀ ਜਾਂਦੀ ਆ, ਤੇ ਦੁਪਹਿਰ ਨੂੰ ਥੋੜ੍ਹੀ ਧੁੱਪ ਨਿਕਲਦੀ ਆ। ਅੱਜ ਕੱਲ੍ਹ ਬੜੀ ਵਧੀਆ ਧੁੱਪ ਨਿਕਲੀ ਹੋਈ ਆ, ਮੌਸਮ ਠੀਕ ਆ ਤੇ ਸਰਦੀ। ਹਾਂਜੀ, ਚਾਵਲ ਬਣ ਕੇ ਆਪਣੇ ਡਨ ਹੈ। ਆ ਦੇਖੋ, ਇਸ ਸਟੇਜ ਤੇ ਆਪਾਂ ਨੇ ਇਹਨਾਂ ਨੂੰ ਉਤਾਰ ਲੈਣਾ ਆ। ਅਸੀਂ ਪਾਣੀ ਨਿਤਾਰ ਕੇ ਫਿਰ ਤੁਹਾਨੂੰ ਮਿਲਦੇ ਹਾਂ ਜੀ। ਗੈਸ ਆਪਾਂ ਕਰ ਦਿੰਦੇ ਹਾਂ ਬੰਦ। ਹਾਂਜੀ, ਚਾਵਲਾਂ ਦਾ ਪਾਣੀ ਆਪਾਂ ਨੇ ਉਤਾਰ ਲਿਆ। ਚਾਵਲ ਦੇਖੋ ਜੀ ਕਿੰਨੇ ਵਧੀਆ ਬਣੇ ਨੇ ਆਪਣੇ, ਕਿਉਂਕਿ ਹਾਂਜੀ, ਘਿਓ ਆਪਣਾ ਗਰਮ ਹੋ ਚੁੱਕਿਆ। ਹੁਣ ਆਪਾਂ ਇਸ ਦੇ ਅੰਦਰ ਕਰ ਦਾਂਗੇ ਡਰਾਈ ਫਰੂਟ ਐਡ, ਜਿਹੜਾ ਆਪਾਂ ਨੇ ਕੱਟ ਕੇ ਰੱਖਿਆ। ਇਹਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਰੋਸਟ ਕਰਕੇ ਆਪਾਂ ਇਹਨੂੰ ਬਾਹਰ ਕੱਢ ਲੈਣਾ ਆ। ਹਾਂਜੀ, ਡਰਾਈ ਫਰੂਟ ਆਪਣਾ ਰੋਸਟ ਹੋ ਚੁੱਕਿਆ। ਜਦੋਂ ਜ਼ਿਆਦਾ ਰੋਸਟ ਹੋ ਜਾਵੇ ਥੋੜ੍ਹਾ ਜਿਹਾ ਆਪਣਾ ਇਹ ਡਰਾਈ ਫਰੂਟ, ਤਾਂ ਫਿਰ ਆਪਾਂ ਇਹਦੇ ਅੰਦਰ ਆਹ ਸੌਗੀ ਵੀ ਐਡ ਕਰ ਦੇਂਗੇ, ਦਾਖਾਂ। ਤੇ ਨਾਲ ਦੀ ਨਾਲ ਹੀ ਇਹਨੂੰ ਹਲਕਾ ਜਿਹਾ ਸੇਕ ਲਵਾ ਕੇ ਆਪਾਂ ਗੈਸ ਇੱਥੇ ਸਿਮ ਕਰ ਦੇਣੀ ਆ। ਹਲਕਾ ਜਿਹਾ ਸੇਕ ਲਗਵਾ ਕੇ ਆਪਾਂ ਇਹਨੂੰ ਬਾਹਰ ਕੱਢ ਲੈਣਾ, ਨਹੀਂ ਤਾਂ ਸੌਗੀ ਆਪਣੀ ਸੜ ਜੂਗੀ। ਤੇ ਆਹ ਦੇਖੋ ਜੀ, ਡਰਾਈ ਫਰੂਟ ਵੀ ਆਪਣਾ ਐਨ ਅੱਛੀ ਤਰ੍ਹਾਂ ਹਲਕਾ ਪਿੰਕ ਹੋ ਗਿਆ ਰੋਸਟ, ਤੇ ਦਾਖਾਂ ਵੀ ਆਪਣੀਆਂ ਦੇਖੋ ਫੁੱਲ ਗਈਆਂ। ਆਪਾਂ ਹੁਣ ਇਹਨੂੰ ਬਾਹਰ ਕੱਢ ਲੈਣਾ ਆ।
ਅਗਰ ਜ਼ਿਆਦਾ ਟਾਈਮ ਆਪਾਂ ਇਹਨੂੰ ਅੰਦਰ ਰੱਖ ਦਿੰਦੇ ਹਾਂ ਦਾਖਾਂ ਨੂੰ, ਤਾਂ ਇਹ ਸੜ ਜਾਂਦੀਆਂ ਨੇ, ਫਿਰ ਕੜਵਾਪਣ ਦਾਖਾਂ ਦਾ ਟੇਸਟ ਆਉਂਦਾ ਕੌੜਾ, ਤੇ ਉਹ ਅੱਛਾ ਨਹੀਂ ਲੱਗਦਾ। ਤੇ ਐਸੀ ਘਿਓ ਦੇ ਅੰਦਰ ਆਪਾਂ ਹੁਣ ਚੀਨੀ ਐਡ ਕਰ ਦਾਂਗੇ ਜਿਹੜੀ ਆਪਾਂ ਨੇ ਅੱਧੀ ਕਟੋਰੀ। ਹਾਂਜੀ, ਸੌਰੀ, ਇੱਥੇ ਆਪਾਂ ਜਿਹੜਾ ਕਲਿੱਪ ਲਿਆ ਸੀ ਉਹ ਮੇਰਾ ਕੈਮਰਾ ਔਨ ਨਹੀਂ ਸੀ, ਇਸ ਕਰਕੇ ਉਹ ਮਿਸ ਹੋ ਗਿਆ। ਨਹੀਂ ਪਾਈ। ਉਸੇ ਘਿਓ ਦੇ ਅੰਦਰ ਆਪਾਂ ਨੇ ਨਾ ਇਹ ਚਾਵਲਾਂ ਦਾ ਤੜਕਾ ਲਗਾਤਾ ਆ। ਤੇ ਹੁਣ ਆਪਾਂ ਕਰਾਂਗੇ ਡਰਾਈ ਫਰੂਟ ਐਡ ਇਸ ਦੇ ਅੰਦਰ। ਡਰਾਈ ਫਰੂਟ ਐਡ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਦਮ ਲਗਾਵਾਂਗੇ। ਆਪਾਂ ਨੇ ਹੁਣ ਡਰਾਈ ਫਰੂਟ ਐਡ ਕਰਤਾ ਜੀ। ਹੁਣ ਆਪਾਂ ਇਹਨਾਂ ਨੂੰ ਦਮ ਲਾ ਦਾਂਗੇ ਥੋੜਾ ਜਿਹਾ, ਜਿੰਨੀ ਵੀ ਥੋੜੀ ਬਹੁਤ ਇੱਕ ਦੋ ਕਣੀ ਤੇ ਇਹਨਾਂ ਦੀ ਹੈਗੀ ਹੈ ਕਸਰ, ਫਿਰ ਉਹ ਦਮ ਤੇ ਪੂਰੀ ਹੋ ਜਾਊਗੀ। ਮਿਲਦੀ ਆ ਮੈਂ ਤੁਹਾਨੂੰ, ਦਿਖਾਉਂਦੀ ਹਾਂ। ਹਾਂਜੀ, ਆ ਦੇਖੋ, ਆਪਾਂ ਨੇ ਹਲਕਾ ਥੋੜਾ ਗਿੱਲਾ ਸੁੱਕਾ ਜਿਹਾ ਕਰਕੇ ਪੌਣਾ ਇਸ ਦੇ ਉੱਤੇ ਦੇਤਾ ਤੇ ਨਾਲ ਹੀ ਆਪਾਂ ਇਹ ਢੱਕਣ ਰੱਖ ਦਾਂਗੇ। ਢੱਕਣ ਰੱਖਣ ਤੋਂ ਬਾਅਦ ਇਹ ਅੱਛੀ ਤਰ੍ਹਾਂ ਕਵਰ ਹੋ ਚੁੱਕਿਆ। ਐਵੇਂ ਪੌਣੇ ਨੂੰ ਇਹਦੇ ਉੱਤੇ ਆਪਾਂ ਐਵੇਂ ਇਹਨੂੰ ਮੋੜ ਦੇਣਾ ਆ ਤੇ ਫਿਰ ਇਹ ਅੱਛੀ ਤਰ੍ਹਾਂ ਭਾਫ ਇਹਦੇ ਅੰਦਰ ਬੰਦ ਹੋ ਜੂਗੀ। ਐਵੇਂ ਇਹਨੂੰ ਕਵਰ ਕਰ ਦੇਣਾ ਆ ਤੇ ਕੋਈ ਥੋੜੀ ਜਿਹੀ ਭਾਰੀ ਜਿਹੀ ਚੀਜ਼ ਆਪਾਂ ਇਹਦੇ ਉੱਤੇ ਰੱਖ ਦਾਂਗੇ ਤੇ ਆਪਣੇ ਫਿਰ ਚਾਵਲਾਂ ਨੂੰ ਦਮ ਲੱਗ ਜੂਗਾ। ਇੱਥੇ ਆਪਾਂ ਨੇ ਇਹ ਦੇਖੋ ਸਿਮ ਤੇ ਰੱਖੇ ਹੋਏ ਨੇ ਤੇ ਜਦੋਂ ਇਹ ਅੱਛੀ ਤਰ੍ਹਾਂ ਬਣ ਗਏ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ। ਦੇਖੋ, ਮੈਂ ਨਾ ਆਪਣੀ ਕੁੰਡੀ ਸੋਟੇ ਵਾਲੀ ਕੁੰਡੀ ਰੱਖਤੀ ਇਹ ਉੱਤੇ ਵੀ ਭਾਫ ਇਹਦੀ ਬਣ ਜੂਗੀ ਤੇ 2 ਮਿੰਟ ਵਾਸਤੇ ਆਪਾਂ ਇਹਨੂੰ ਗੈਸ ਨੂੰ ਬੰਦ ਕਰ ਦੇਣਾ। ਜਦੋਂ ਅੱਛੀ ਤਰ੍ਹਾਂ ਭਾਫ ਇਹਦੇ ਅੰਦਰ ਤਿਆਰ ਹੋ ਗਈ ਤੇ ਆਪਾਂ ਗੈਸ ਬੰਦ ਕਰ ਦਾਂਗੇ। ਮਿਲਦੇ ਆ ਜਦੋਂ ਸਾਰਾ ਪ੍ਰੋਸੀਜਰ ਤਿਆਰ ਹੋ ਗਿਆ, ਤੁਹਾਨੂੰ ਚਾਵਲ ਦਿਖਾਵਾਂਗੇ ਜੀ। ਬਹੁਤ ਵਧੀਆ ਖਿਲੇ ਖਿਲੇ ਆਪਣੇ ਚਾਵਲ ਤਿਆਰ ਹੋਣਗੇ। ਹਾਂਜੀ, ਦਮ ਲੱਗ ਚੁੱਕੇ ਆਪਣੇ ਚਾਵਲਾਂ ਨੂੰ ਤੇ ਹੁਣ ਆਪਾਂ ਢੱਕਣ ਉਠਾਉਂਦੇ ਆ। ਢੱਕਣ ਉਤਾਰ ਕੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਵੀ ਆਪਣੇ ਚਾਵਲ ਕਿਹੋ ਜਿਹੇ ਤਿਆਰ ਹੋਏ ਨੇ। ਇੱਕ ਮਿੰਟ, ਮੈਂ ਕੈਮਰਾ ਰੱਖ ਕੇ ਇਹਨਾਂ ਨੂੰ ਮਿਕਸ ਕਰਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ ਜੀ। ਹਾਂਜੀ, ਦੇਖੋ ਆਪਣੇ ਚਾਵਲ ਬਣ ਕੇ ਕਿੰਨੇ ਵਧੀਆ ਤਿਆਰ ਹੋਏ ਨੇ, ਖਿਲੇ ਖਿਲੇ ਆਪਣੇ ਚਾਵਲ ਬਣੇ ਨੇ। ਤੇ ਹੁਣ ਆਪਾਂ ਬਾਬਾ ਜੀ ਦੇ ਵਾਸਤੇ ਆਪਾਂ ਕੱਢਣ ਲੱਗੇ ਹਾਂ ਜੀ ਚਾਵਲ। ਪਹਿਲਾਂ ਬਾਬਾ ਜੀ ਵਾਸਤੇ ਕੱਢਣੇ ਜੀ ਸਭ ਤੋਂ ਪਹਿਲਾਂ, ਜਿਨ੍ਹਾਂ ਨੇ ਆਪਾਂ ਨੂੰ ਰਿਜ਼ਕ ਦਿੱਤਾ, ਉਹਨਾਂ ਦੇ ਲਈ ਆਪਾਂ ਨੇ ਕੱਢ ਲਏ ਆ ਚਾਵਲ। ਤੇ ਹੁਣ ਜਦੋਂ ਇਸ ਦੇ ਪਾਪਾ ਤੇ ਅਰਸ਼ਪ੍ਰੀਤ ਆਣਗੇ, ਫਿਰ ਉਹਨਾਂ ਦੇ ਰਿਵਿਊ ਲਵਾਂਗੇ ਆਪਾਂ ਵੀ ਕਿਵੇਂ ਦੇ ਉਹਨਾਂ ਨੂੰ ਲੱਗੇ ਚਾਵਲ। ਚਲੋ ਜੀ, ਮਿਲਦੇ ਹਾਂ। ਦੇਖੋ ਜੀ, ਆਪਾਂ ਨੇ ਚਾਵਲ ਕਿੰਨੇ ਵਧੀਆ ਗਾਰਨਿਸ਼ ਕਰੇ ਨੇ। ਦੱਸਣਾ ਤੇ ਮੇਰੇ ਚੈਨਲ ਨੂੰ ਜਿਹੜੇ ਨਵੇਂ ਵਿਜ਼ਿਟ ਕਰ ਰਹੇ ਨੇ, ਉਹ ਵੀ ਸਬਸਕ੍ਰਾਈਬ ਕਰਨਾ ਤੇ ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਵੀਡੀਓ ਨੂੰ ਪੂਰੀ ਦੇਖਣਾ, ਰੈਸਪੀ ਕਿਵੇਂ ਦੀ ਲੱਗੀ ਇਹ ਵੀ ਸਾਨੂੰ ਦੱਸਣਾ ਕਮੈਂਟ ਕਰਕੇ ਵੀ ਤੁਹਾਨੂੰ ਵਧੀਆ ਲੱਗੇ ਇਹ ਰੈਸਪੀ। ਹਾਂਜੀ, ਹੁਣ ਚਲੋ ਜੀ, ਦੋ ਰਿਵਿਊ ਦਿਓ ਸਾਨੂੰ ਖਾ ਕੇ ਕਿਸ ਤਰ੍ਹਾਂ ਦਾ ਬਣਿਆ। ਇੱਧਰ ਚੱਲ ਰਹੀਆਂ ਨੇ ਖਬਰਾਂ ਕਿਸਾਨਾਂ ਦੀਆਂ। ਚਲੋ ਜੀ, ਖਾਓ।
ਟੇਸਟੀ ਐਨ ਦੱਸੋ ਚੰਗੀ ਤਰ੍ਹਾਂ।
ਟੇਸਟੀ ਹੈ ਜੀ।
ਹਾਂ।
ਬਹੁਤ ਟੇਸਟੀ।
ਬਸ ਠੀਕ ਹੈ, thank you, ਧੰਨਵਾਦ। ਇਲਾਇਚੀ, ਇਲਾਇਚੀ ਤਾਂ ਨਹੀਂ ਖਾਈ?
ਇਲਾਇਚੀ ਆ ਗਈ ਵਿੱਚ।
ਇਲਾਇਚੀ ਆ ਗਈ ਸੀ। ਚਲੋ ਜੀ, ਅਸੀਂ ਵੀ ਖਾਂਦੇ ਆ, ਤੁਸੀਂ ਵੀ ਖਾਓ। ਮਿਲਦੇ ਆ ਫਿਰ ਬਾਅਦ ਚ, ਅਰਸ਼ਪ੍ਰੀਤ ਆਏਗੀ ਜਦੋਂ। ਹਾਂਜੀ, ਇਹ ਸੀ ਅੱਜ ਦੀ ਆਪਣੀ ਰੈਸਪੀ। ਅਗਰ ਤੁਹਾਨੂੰ ਵਧੀਆ ਲੱਗੀ ਹੈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਨਵੇਂ ਬਲੌਗ ਤੇ ਨਵੀਂ ਰੈਸਪੀ ਦੇ ਨਾਲ। ਬਾਏ।